ਹਾਈਬ੍ਰਿਡ ਝੋਨਾ ਲਾਈਏ ਜਾਂ ਨਾ ਲਾਈਏ, ਇਹ ਜਿਹੜਾ ਸਵਾਲ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਇਸ ਵਾਰ ਮਨ ਦੇ ਵਿੱਚ ਆ ਰਿਹਾ। ਪਿਛਲੇ ਸੀਜ਼ਨ ਦੇ ਵਿੱਚ ਸੈਲਰ ਮਾਲਕਾਂ ਦੇ ਵੱਲੋਂ ਵੀ ਹਾਈਬ੍ਰਿਡ ਝੋਨਾ ਜਿਹੜਾ ਲੈਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਗਿਆ। ਕਾਫੀ ਕੱਟ ਲਗਾ ਲਗਾ ਕੇ ਜ਼ਿਮੀਂਦਾਰਾਂ ਨੇ ਹਾਈਬ੍ਰਿਡ ਝੋਨਾ ਜਿਹੜਾ ਵੇਚਿਆ ਤੇ ਕਾਫੀ ਨੁਕਸਾਨ ਵੀ ਹੋਇਆ। ਤੇ ਇਸ ਵਾਰ ਸਰਕਾਰ ਦੇ ਵੱਲੋਂ ਵੀ ਨੋਟੀਫਿਕੇਸ਼ਨ ਜਾਰੀ ਕਰਕੇ ਪਹਿਲਾਂ ਹੀ ਕਹਿ ਦਿੱਤਾ ਵੀ ਜਿਹੜਾ ਹਾਈਬ੍ਰਿਡ ਝੋਨਾ ਨਾ ਲਾਇਆ ਜਾਵੇ, ਸਰਕਾਰ ਨੇ ਇਹਨੂੰ ਨਹੀਂ ਖਰੀਦਣਾ, ਨਾ ਹੀ ਸੈਲਰ ਮਾਲਕ ਇਹਨੂੰ ਚੱਕਣ। ਇਸੇ ਤਰ੍ਹਾਂ ਜਿਹੜਾ ਪੂਸਾ 44 ਝੋਨਾ, ਇਹਦੇ ਉੱਤੇ ਬਿਲਕੁਲ ਪਾਬੰਦੀ ਲਾ ਦਿੱਤੀ ਗਈ। ਤੇ ਬਹੁਤ ਸਾਰੇ ਜ਼ਿਮੀਂਦਾਰ ਹਾਈਬ੍ਰਿਡ ਝੋਨਾ ਲਾਉਂਦੇ ਨੇ, ਜਿਹੜੇ ਆਲੂ ਵਗੈਰਾ ਦੀ ਖੇਤੀ ਕਰਦੇ ਨੇ ਜਾਂ ਮਟਰ ਦੀ ਖੇਤੀ ਕਰਦੇ ਨੇ, ਉਹ ਹਾਈਬ੍ਰਿਡ ਝੋਨਾ ਲਾਉਂਦੇ ਨੇ ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਵਧੀਆ ਝਾੜ ਦੇ ਦਿੰਦਾ। ਤੇ ਪਿਛਲੇ ਸਾਲਾਂ ਦੇ ਵਿੱਚ ਕਦੇ ਵਿਕਣ ਦੀ ਪ੍ਰੋਬਲਮ ਵੀ ਨਹੀਂ ਤੀ ਆਈ, ਪਰ ਇਸ ਵਾਰ ਜਿਹੜਾ ਪਿਛਲਾ ਸੀਜ਼ਨ ਲੰਘ ਕੇ ਗਿਆ, ਉਹਦੇ ਵਿੱਚ ਵੱਡੀ ਪ੍ਰੋਬਲਮ ਹਾਈਬ੍ਰਿਡ ਝੋਨੇ ਨੂੰ ਵੇਚਣ ਦੇ ਵਿੱਚ ਆਈ। ਬਾਕੀ ਸਾਰੀਆਂ ਕਿਸਮਾਂ ਦੇ ਵਿੱਚ ਹੀ ਆਈ। ਉਹਦੇ ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਪਰ ਇੱਕ ਕਾਰਨ ਹਾਈਬ੍ਰਿਡ ਝੋਨੇ ਦੇ ਵਿੱਚ ਇਹ ਦੱਸਿਆ ਗਿਆ ਵੀ ਇਹਦਾ ਜਿਹੜਾ ਚੌਲ ਆ ਕਾਫੀ ਮਾਤਰਾ 'ਚ ਟੁੱਟਦਾ, ਟੋਟਾ ਉਹ 'ਚ ਵੱਧ ਆਉਂਦਾ ਤੇ ਮੋਇਸਚਰ ਵੀ ਜ਼ਿਆਦਾ ਰਹਿੰਦਾ। ਇਸ ਕਰਕੇ ਹਾਈਬ੍ਰਿਡ ਕਿਸਮਾਂ ਲੈਣ ਤੋਂ ਜਿਹੜਾ ਸੈਲਰ ਮਾਲਕਾਂ ਨੇ ਹੱਥ ਖੜ੍ਹੇ ਕਰਤੇ ਸੀ ਤੇ ਕਾਫੀ ਨੁਕਸਾਨ ਦੇ ਨਾਲ ਜ਼ਿਮੀਂਦਾਰਾਂ ਨੇ ਵੇਚਿਆ। ਤੇ ਹੁਣ ਜ਼ਿਮੀਂਦਾਰ ਝੋਨੇ ਦੀ ਪਨੀਰੀ ਜਿਹੜੀ ਲਗਾ ਰਹੇ ਨੇ, ਤੇ ਜਿਹੜੇ ਜ਼ਿਮੀਂਦਾਰ ਹਾਈਬ੍ਰਿਡ ਝੋਨਾ ਲਾਉਂਦੇ ਨੇ, ਹੁਣ ਉਹ ਭੰਬਲ ਭੂਸੇ ਦੇ ਵਿੱਚ ਨੇ ਵੀ ਹਾਈਬ੍ਰਿਡ ਝੋਨਾ ਆਪਾਂ ਲਾਈਏ ਨਾ ਲਾਈਏ, ਸਰਕਾਰ ਇਹਦੀ ਖਰੀਦ ਕਰੂ ਕਿ ਨਹੀਂ ਕਰੂ, ਸੈਲਰ ਮਾਲਕ ਚੱਕਣਗੇ ਇਹਨੂੰ ਜਾਂ ਨਹੀਂ ਚੱਕਣਗੇ। ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਜਿਹੜਾ ਪਿਛਲੇ ਸੀਜ਼ਨ ਦੇ ਵਿੱਚ ਝੋਨੇ ਦਾ ਹਾਲ ਹੋਇਆ, ਉਹ ਇਕੱਲੇ ਹਾਈਬ੍ਰਿਡ ਕਰਕੇ ਨਹੀਂ ਹੋਇਆ। ਪਹਿਲਾਂ ਤਾਂ ਇਹ ਆਪਾਂ ਸਮਝ ਲੈਣਾ ਜ਼ਰੂਰੀ ਆ ਵੀ ਜਿਹੜਾ ਆਪਾਂ ਨੂੰ ਕੱਟ ਦੇਣਾ ਪਿਆ ਝੋਨੇ ਦੇ ਉੱਤੇ, ਉਹ ਤਾਂ ਤਕਰੀਬਨ ਸਾਰੀਆਂ ਕਿਸਮਾਂ ਦੇ ਵਾਸਤੇ ਹੀ ਆਪਾਂ ਕੱਟ ਦਿੱਤਾ, ਪਰ ਹਾਈਬ੍ਰਿਡ ਝੋਨੇ ਦੇ ਉੱਤੇ ਥੋੜ੍ਹਾ ਜ਼ਿਆਦਾ ਇਹਨਾਂ ਨੇ ਮਤਲਬ ਸੈਲਰ ਮਾਲਕਾਂ ਨੇ ਜ਼ਿਆਦਾ ਦਬਾਅ ਰੱਖਿਆ, ਉਹਦੇ 'ਤੇ ਕੱਟ ਜ਼ਿਆਦਾ ਲੈਂਦੇ ਰਹੇ ਆ ਉਹ। ਇਹ ਵੀ ਹੋ ਸਕਦਾ ਵੀ ਉਹਦੇ ਵਿੱਚ ਟੋਟਾ ਵੱਧ ਨਿਕਲਦਾ ਹੋਵੇ, ਹੋ ਸਕਦਾ ਹੈ। ਪਰ ਜਿਹੜਾ ਇਹਦਾ ਮੇਨ ਵੱਡਾ ਕਾਰਨ ਸੀਗਾ, ਇਹ ਕੋਈ ਹਾਈਬ੍ਰਿਡ ਕਿਸਮਾਂ ਕਰਕੇ ਨਹੀਂ ਸੀ। ਜ਼ਿਆਦਾ ਵੱਡੀ ਜਿਹੜੀ ਪ੍ਰੋਬਲਮ ਸੀਗੀ ਵੀ ਸੈਲਰਾਂ ਦੇ ਵਿੱਚ ਪਿਛਲਾ ਚੌਲ ਕਾਫੀ ਜ਼ਿਆਦਾ ਪਿਆ ਸੀ।
ਤੇ ਸਰਕਾਰ ਨੇ ਚੱਕਿਆ ਨਹੀਂ ਸੀ ਉਹ, ਤੇ ਸੈਲਰਾਂ ਨੇ ਨਵੀਂ ਚੌਲ ਜਿਹੜਾ ਨਵੀਂ ਮਿਲਿੰਗ ਕਰਕੇ ਦੇਣੀ ਸੀ ਤੇ ਉਹਨਾਂ ਨੂੰ ਜਗ੍ਹਾ ਵਗੈਰਾ ਦੀ ਪ੍ਰੋਬਲਮ ਸੀਗੀ, ਇਹ ਵੀ ਸੀਗਾ। ਤੇ ਇੱਕ ਜਦੋਂ ਵਪਾਰੀ ਹੁੰਦੇ ਨੇ, ਮੌਕੇ ਦਾ ਫਾਇਦਾ ਉਠਾਉਂਦੇ ਨੇ, ਤੇ ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ, ਪਰ ਬਹੁਤ ਸੇ ਜ਼ਿਆਦਾ ਲੋਕਾਂ ਨੇ ਇਸ ਸਮੇਂ ਮੌਕੇ ਦਾ ਫਾਇਦਾ ਉਠਾਇਆ ਸੀਗਾ ਤੇ ਉਹਨਾਂ ਨੇ ਕੱਟ ਲਗਾ ਲਗਾ ਕੇ ਝੋਨਾ ਜਿਹੜਾ ਖਰੀਦਿਆ। ਹੁਣ ਜਿਹੜਾ ਇਸ ਵਾਰ ਆਪਾਂ ਗੱਲ ਕਰਦੇ ਹਾਂ ਵੀ ਹੁਣ ਹਾਈਬ੍ਰਿਡ ਝੋਨਾ ਲਾਇਆ ਜਾਵੇ, ਨਾ ਲਾਇਆ ਜਾਵੇ, ਕਿਉਂਕਿ ਮੂਹਰੇ ਜਿਹੜਾ ਸੀਜ਼ਨ ਆਉਣਾ ਹੈ, ਇਹਦੇ ਬਾਰੇ ਆਪਾਂ ਨੂੰ ਹੁਣ ਤੋਂ ਨਹੀਂ ਪਤਾ ਵੀ ਕਿਸ ਤਰ੍ਹਾਂ ਦੀ ਖਰੀਦ ਹੋਊਗੀ। ਸੈਲਰਾਂ ਦੇ ਵਿੱਚ ਹੁਣ ਕੋਈ ਇਹ ਤਾਂ ਨਹੀਂ ਲੱਗ ਰਿਹਾ ਵੀ ਕਿਸੇ ਵੱਡੀ ਪੱਧਰ 'ਤੇ ਪਿਛਲਾ ਜਿਹੜਾ ਚੌਲ ਕੋਈ ਕਾਫੀ ਜ਼ਿਆਦਾ ਸਟਾਕ ਜਿਹੜਾ ਸੈਲਰ ਮਾਲਕਾਂ ਦੇ ਕੋਲੇ ਪਿਆ ਹੋਵੇ, ਨਾਲ ਹੁੰਦੇ ਸਰਕਾਰ ਚੱਕ ਵੀ ਰਹੀ ਆ ਉਹਨੂੰ। ਪਰ ਜਿਹੜਾ ਆਉਣ ਵਾਲਾ ਸੀਜ਼ਨ ਹੈ, ਇਹਦਾ ਹਾਲੇ ਕਿਸੇ ਨੂੰ ਨਹੀਂ ਪਤਾ ਵੀ ਜੇ ਪ੍ਰੋਬਲਮ ਆਉਂਦੀ ਆ ਤਾਂ ਹਾਈਬ੍ਰਿਡ ਦੇ ਵਿੱਚ ਜ਼ਿਆਦਾ ਆਊਗੀ, ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਪਰ ਹੁਣ ਆਪਾਂ ਸੋਚ ਸਮਝ ਕੇ ਫੈਸਲਾ ਲੈਣਾ, ਕਿਉਂਕਿ ਆਪਣੇ ਕੋਲੇ ਹੋਰ ਇਸ ਤਰ੍ਹਾਂ ਦੀਆਂ ਕਿਸਮਾਂ ਹੈਗੀਆਂ ਜਿਹੜੀਆਂ ਹਾਈਬ੍ਰਿਡ ਨਾਲੋਂ ਝਾੜ ਕਿਸੇ ਵੀ ਤਰ੍ਹਾਂ ਘੱਟ ਨਹੀਂ ਦਿੰਦੀਆਂ। ਜਿਵੇਂ ਬਹੁਤ ਘੱਟ ਸਮੇਂ ਵਾਲੀ ਕਿਸਮ ਆ, ਜਦੋਂ PR 126 ਸੀ, ਭਾਵੇਂ ਪਿਛਲੀ ਸਾਲ ਇਹਨੂੰ ਵੀ, ਪਿਛਲੇ ਸੀਜ਼ਨ ਦੇ ਵਿੱਚ ਇਹਨੂੰ ਵੀ ਕੱਟ ਲਗਾ ਕੇ ਹੀ ਖਰੀਦਿਆ ਗਿਆ, ਪਰ ਸਰਕਾਰ ਇਹਨੂੰ ਆਪਣੇ ਤੌਰ 'ਤੇ ਤਾਂ ਪ੍ਰਮੋਟ ਕਰ ਰਹੀ ਹੈ ਨਾ। ਆਪਣੇ ਕੋਲ ਇੱਕ ਆਪਸ਼ਨ ਤਾਂ ਇਹ ਹੈਗੀ ਹੈ ਵੀ ਜਦੋਂ ਆਪਣਾ ਕੋਈ ਇਹ ਝੋਨਾ ਖਰੀਦੂ ਨਹੀਂ ਤਾਂ ਆਪਣੇ ਕੋਲੇ ਸੁਣਵਾਈ ਵਾਸਤੇ ਤਾਂ ਹੈਗਾ ਨਾ ਵੀ ਸਰਕਾਰ ਨੇ ਆਪ ਕਿਹਾ ਇਹਨੂੰ, ਜਾਂ ਹੋਰ ਦੂਸਰੀਆਂ ਵੀ PR ਕਿਸਮਾਂ ਨੇ, ਜਿਵੇਂ PR 131 ਹੈ, PR 132 ਹੈ, 2829 ਹੈ। ਇਹ ਜਿਹੜੀਆਂ ਕਿਸਮਾਂ ਨੇ, ਦਰਮਿਆਨੇ ਸਮੇਂ ਦੀਆਂ ਕਿਸਮਾਂ ਨੇ, ਚੰਗਾ ਝਾੜ ਦਿੰਦੀਆਂ ਨੇ। ਇਹ ਹਾਈਬ੍ਰਿਡ ਨਾਲੋਂ ਘੱਟ ਝਾੜ ਤਾਂ ਹੈ ਨਹੀਂ। ਜਿਹੜੀਆਂ ਹਾਈਬ੍ਰਿਡ ਕਿਸਮਾਂ 135-40 ਦਿਨ ਵਾਲੀਆਂ ਨੇ, ਉਹਨਾਂ ਦੇ ਬਰਾਬਰ ਭਿੜਨ ਵਾਲੀਆਂ ਕਿਸਮਾਂ, ਬਹੁਤ ਸਾਰੀਆਂ ਕਿਸਮਾਂ ਝੋਨੇ ਦੀਆਂ ਹੈਗੀਆਂ ਜਿਹੜੀਆਂ ਹਾਈਬ੍ਰਿਡ ਨਹੀਂ ਹੈਗੀਆਂ। ਕੁਝ ਪ੍ਰਾਈਵੇਟ ਕੰਪਨੀਆਂ ਦੀ ਵੀ ਮਿਲਦੀਆਂ ਨੇ। PR supreme 110 ਕਾਫੀ ਵੱਡੇ ਏਰੀਏ 'ਚ ਜ਼ਿਮੀਂਦਾਰ ਲਾ ਰਹੇ ਨੇ, ਕੋਈ ਹਾਈਬ੍ਰਿਡ ਕਿਸਮ ਨਹੀਂ ਹੈਗੀ ਉਹ। ਇਸੇ ਤਰ੍ਹਾਂ CR 321 ਆ, ਉਹ ਵੀ ਦਰਮਿਆਨੇ ਸਮੇਂ ਦੀ ਕਿਸਮ ਆ। PR ਕਿਸਮਾਂ 131, 132, ਇਹਨਾਂ ਤੋਂ ਲਾ ਸਕਦੇ ਹਾਂ ਆਪਾਂ। ਜੇ ਹੁਣ ਹਾਈਬ੍ਰਿਡ ਨੂੰ ਮੇਨ ਜਿਹੜੇ ਘੱਟ ਸਮੇਂ ਦੇ ਵਾਸਤੇ ਕਈ ਹਾਈਬ੍ਰਿਡ ਲਾਉਂਦੇ ਸੀਗੇ, ਉਹਨਾਂ ਦਾ ਬਦਲ ਬਹੁਤ ਵਧੀਆ PR 100 ਜਿਹੜੀ 26 ਆਪਣੇ ਕੋਲ ਹੈਗੀ ਆ, ਉਹ ਆਪਾਂ ਲਾ ਸਕਦੇ ਹਾਂ। ਆਪਾਂ ਹਾਈਬ੍ਰਿਡ ਦੇ ਮਗਰ ਹੀ ਕਿਉਂ ਪੈਣਾ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੈ ਪਿਛਲੇ ਸੀਜ਼ਨ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਤੇ ਸਰਕਾਰ ਦੇ ਵੱਲੋਂ ਪਹਿਲਾਂ ਹੀ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਸੀਗਾ ਵੀ ਅਸੀਂ ਇਹ ਝੋਨਾ ਨਹੀਂ ਖਰੀਦਾਂਗੇ, ਤਾਂ ਫਿਰ ਆਪਾਂ ਉਹ ਝੋਨਾ ਲਾਉਣ ਦੀ ਜਿੱਦ ਕਿਉਂ ਫੜਨੀ, ਆਪਾਂ ਉਹ ਨਾ ਲਾਈਏ। ਤੇ ਹਾਈਬ੍ਰਿਡ ਝੋਨੇ ਦੇ ਬਾਰੇ ਜਿਹੜੀ ਇੱਕ ਪਟੀਸ਼ਨ ਵੀ ਕੋਰਟ ਦੇ ਵਿੱਚ ਪਈ ਹੋਈ ਆ, ਉਹਦਾ ਫੈਸਲਾ ਅੱਗੇ ਦੀ ਅੱਗੇ ਕੀਤਾ ਜਾ ਰਿਹਾ ਤੇ ਕੀ ਫੈਸਲਾ ਆਊਗਾ ਉਹਦੇ ਬਾਰੇ ਹਲੇ ਆਪਾਂ ਨੂੰ ਕੁਝ ਨਹੀਂ ਪਤਾ। ਚਲੋ ਜੇ ਫੈਸਲਾ ਹੱਕ ਵਿੱਚ ਵੀ ਆ ਜਾਂਦਾ ਹੈ, ਫਿਰ ਵੀ ਝੋਨਾ ਤਾਂ ਸੈਲਰ ਮਾਲਕਾਂ ਨੇ ਹੀ ਖਰੀਦਣਾ। ਕੋਰਟ ਆ ਕੇ ਕਦੇ ਵੀ ਨਹੀਂ ਇਹ ਮਜਬੂਰ ਕਰ ਸਕਦੀ ਵੀ ਤੁਸੀਂ ਇਹਨੂੰ ਜ਼ਰੂਰ ਚੱਕੋ, ਖਰੀਦੋ।
ਤੇ ਇਸੇ ਤਰ੍ਹਾਂ ਹੀ ਸਰਕਾਰ ਨੇ ਜ਼ਿੰਮੇਵਾਰੀ ਲਈ ਹੈ ਤੇ ਆਪਾਂ ਨੂੰ ਫਿਰ ਉਹੀ ਕਿਸਮਾਂ ਬੀਜਣੀਆਂ ਚਾਹੀਦੀਆਂ ਨੇ। PR ਕਿਸਮਾਂ ਵੱਧ ਤੋਂ ਵੱਧ ਆਪਾਂ ਤਰਜੀਹ ਦੇ ਸਕਦੇ ਹਾਂ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਝਾੜ ਕਿਸੇ ਤਰ੍ਹਾਂ ਘੱਟ ਨਹੀਂ ਹੈਗਾ ਦਰਮਿਆਨੇ ਸਮੇਂ ਦੀਆਂ ਕਿਸਮਾਂ ਦੀ। ਜੇ ਆਪਾਂ ਬਿਜਾਈ ਦਾ ਸਮਾਂ ਸਹੀ ਰੱਖਾਂਗੇ ਨਾ, ਬਿਜਾਈ ਜ਼ਿਆਦਾ ਅਗੇਤੀ ਨਾ ਕਰੋ, ਤਾਂ ਝਾੜ ਇਹਦਾ ਕਿਸੇ ਤਰ੍ਹਾਂ ਘੱਟ ਨਹੀਂ। ਤੇ ਦੂਸਰੀ ਗੱਲ, ਇਸ ਵਾਰ ਵੀ ਪੂਸਾ 44 ਤਾਂ ਹਲੇ ਵੀ ਜ਼ਿਮੀਂਦਾਰ ਲਾਈ ਜਾ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਬਹੁਤ ਸਾਰੇ ਜ਼ਿਮੀਂਦਾਰਾਂ ਨੇ ਪੂਸਾ 44 ਦੀ ਪਨੀਰੀ ਬੀਜੀ ਆ ਤੇ ਆਪਾਂ ਨੂੰ ਸਮੇਂ ਮੁਤਾਬਕ ਪਤਾ ਲੱਗ ਜਾਣਾ, ਸੈਲਰ ਮਾਲਕਾਂ ਨੇ ਵੀ ਖਰੀਦਣ ਦੇ ਵਿੱਚ ਇਹਨੂੰ ਜ਼ਿਆਦਾ ਆਨਾਕਾਨੀ ਨਹੀਂ ਕਰਨੀ, ਕਿਉਂਕਿ ਇਹਦੇ ਵਿੱਚੋਂ ਚੌਲ ਵਧੀਆ ਨਿਕਲਦਾ। ਹੁਣ ਪਿਛਲੀ ਵਾਰੀ ਜਿਹੜੇ ਝੋਨਾ ਜਿਵੇਂ PR 126 ਦੇ ਚੌਲ ਦੇ ਬਾਰੇ ਰੌਲਾ ਪਿਆ ਸੀ, ਪਰ ਪਤਾ ਚੱਲਿਆ ਵੀ PR 126 ਦਾ ਚੌਲ ਵੀ ਘੱਟ ਨਹੀਂ ਨਿਕਲਿਆ ਤੇ ਇਹਨੂੰ ਖਰੀਦਣਗੇ ਜ਼ਰੂਰ। ਇਹ ਨਹੀਂ ਹੈਗਾ, ਇਹ ਡਰਨ ਦੀ ਲੋੜ ਨਹੀਂ। PR 126 ਭਾਵੇਂ ਇਸ ਵਾਰ ਘੱਟ ਬਿਜਾਈ ਹੋ ਰਹੀ ਆ, ਪਰ ਇਹਦੀ ਖਰੀਦ ਦੇ ਵਿੱਚ ਕੋਈ ਐਡੀ ਵੱਡੀ ਆਨਾਕਾਨੀ ਹੋਣ ਵਾਲੀ ਨਹੀਂ, ਕਿਉਂਕਿ ਸਰਕਾਰ ਨੇ ਜ਼ਿੰਮੇਵਾਰੀ ਲਈ ਹੋਈ ਆ। ਜੇ ਹੁਣ ਕੱਟ ਦੀ ਗੱਲ ਹੋਊਗੀ ਪਿਛਲੇ ਸਾਲ, ਤਾਂ ਫਿਰ ਬਾਕੀ ਕਿਸਮਾਂ ਸਾਰੀਆਂ ਦੇ ਉੱਤੇ ਹੀ ਜ਼ਿਮੀਂਦਾਰਾਂ ਨੂੰ ਕੱਟ ਦੇਣਾ ਪਿਆ। ਕੋਈ ਵੀ ਬਹੁਤ ਘੱਟ ਬੰਦੇ ਹੋਣਗੇ ਜਿਨ੍ਹਾਂ ਨੂੰ ਕੱਟ ਲਗਾ ਕੇ ਝੋਨਾ ਨਹੀਂ ਵੇਚਣਾ ਪਿਆ, ਨਹੀਂ ਤਾਂ ਜ਼ਿਆਦਾਤਰ ਜ਼ਿਮੀਂਦਾਰ, ਮੈਕਸੀਮਮ ਜ਼ਿਮੀਂਦਾਰਾਂ ਨੇ ਝੋਨਾ ਜਿਹੜਾ ਵੇਚਿਆ, ਕੱਟ ਲਗਾ ਕੇ ਹੀ ਵੇਚਿਆ। ਤੇ ਹੁਣ ਆਪਾਂ ਜੇ ਇਸ ਵੇਲੇ ਸੋਚਣਾ ਵੀ ਝੋਨਾ ਹਾਈਬ੍ਰਿਡ ਲਾਉਣ ਦੇ ਬਾਰੇ ਜਿਹੜੇ ਜ਼ਿਮੀਂਦਾਰ ਸੋਚ ਰਹੇ ਨੇ, ਪਨੀਰੀ ਬੀਜਣੀ ਆ ਵੀ, ਫਿਰ ਉਹਦਾ ਜਦੋਂ ਅਲਟਰਨੇਟਿਵ ਆਪਣੇ ਕੋਲ ਹੈਗਾ, ਬਹੁਤ ਜ਼ਿਆਦਾ ਫਰਕ ਝਾੜ ਦਾ ਹੈ ਨਹੀਂ। ਇਹ ਨਹੀਂ ਹੈਗਾ ਵੀ 25 ਤੋਂ 30% ਝਾੜ ਦੇ ਵਿੱਚ ਫਰਕ ਆਉਂਦਾ। ਹਾਈਬ੍ਰਿਡ ਝੋਨਾ ਜੇ 35-36 ਕੁਇੰਟਲ ਤੱਕ ਨਿਕਲਦਾ, 38 ਕੁਇੰਟਲ ਤੱਕ ਨਿਕਲਦਾ, ਤਾਂ ਜਿਹੜੀਆਂ ਆਪਣੇ ਕੋਲੇ PR ਕਿਸਮਾਂ ਨੇ, ਇਹ ਵੀ ਨਿਕਲਦੀਆਂ ਰਹੀਆਂ ਨੇ। ਸਮਾਂ ਆਉਂਦਾ, ਸਮੇਂ ਦੇ ਹਿਸਾਬ ਨਾਲ ਕਈ ਵਾਰੀ ਮੌਸਮ ਦੇ ਹਿਸਾਬ ਨਾਲ ਝਾੜ ਵੱਧਦਾ ਘਟਦਾ ਰਹਿੰਦਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੀਆਂ ਆਪਣੀਆਂ ਦਰਮਿਆਨੇ ਸਮੇਂ ਦੀਆਂ ਜਾਂ ਆਪਣੇ ਕੋਲੇ ਜਿਹੜੀਆਂ ਨੌਨ ਹਾਈਬ੍ਰਿਡ ਨੇ, ਜਿਹੜੀਆਂ ਸਧਾਰਨ ਕਿਸਮਾਂ ਨੇ, ਵੀ ਉਹਨਾਂ ਦਾ ਝਾੜ ਹਾਈਬ੍ਰਿਡ ਦੇ ਬਰਾਬਰ ਨਹੀਂ ਹੈਗਾ। ਹਾਈਬ੍ਰਿਡ ਨਾਲੋਂ ਵੱਧ ਵੀ ਨਿਕਲਦੀਆਂ ਨੇ। ਤਾਂ ਫਿਰ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਪਹਿਲਾਂ ਸਰਕਾਰ ਨੇ ਦਿੱਤਾ ਹੋਇਆ ਵੀ ਹਾਈਬ੍ਰਿਡ ਝੋਨਾ ਬੈਨ ਆ, ਅਸੀਂ ਨਹੀਂ ਲੈਣਾ, ਤੇ ਉਹਦੇ ਮੁਤਾਬਕ ਹੀ ਆਪਾਂ ਨੂੰ ਫੈਸਲਾ ਲੈਣਾ ਚਾਹੀਦਾ। ਸੋਚ ਸਮਝ ਕੇ ਫੈਸਲਾ ਲਓ। ਇਸ ਵਾਰ ਗੁਰੇਜ਼ ਕਰ ਲਓ, ਕੋਈ ਗੱਲ ਨਹੀਂ, ਅਗਲੀ ਵਾਰੀ ਇਹਦਾ ਪੂਰਾ ਜਿਹੜਾ ਨਿਤਾਰਾ ਸਾਹਮਣੇ ਆ ਜਾਊਗਾ, ਕਿਉਂਕਿ ਇਹ ਹਲੇ ਭਵਿੱਖ ਦੀ ਗੱਲ ਹੈ, ਕਿਸੇ ਨੂੰ ਵੀ ਨਹੀਂ ਪਤਾ ਵੀ ਅਗਲਾ ਜਿਹੜਾ ਖਰੀਦ ਕਿਵੇਂ ਹੋਊਗੀ, ਝੋਨਾ ਕੱਟ ਲਗਾ ਕੇ ਵਿਕੂ ਜਾਂ ਨਾ ਵਿਕੂ, ਕੋਈ ਨਹੀਂ ਜਾਣਦਾ, ਕਿਉਂਕਿ ਇੱਥੇ ਸਰਕਾਰ ਦੀ ਵੀ ਬੇਬਸੀ ਹੋ ਜਾਂਦੀ ਹੈ। ਪਿਛਲੀ ਵਾਰ ਆਪਾਂ ਦੇਖਿਆ, ਸਰਕਾਰ ਨੇ ਕਿਹਾ ਸੀ ਵੀ ਜਿਨ੍ਹਾਂ ਦਾ ਕੱਟ ਲੱਗਿਆ ਉਹਨਾਂ ਨੂੰ ਵੀ ਦਵਾਵਾਂਗੇ, ਕਿਸੇ ਨੂੰ 1 ਰੁਪਈਆ ਨਹੀਂ ਮਿਲਿਆ ਕੱਟ ਲੱਗੇ ਝੋਨੇ ਦਾ। ਸੋ ਸੋਚ ਸਮਝ ਕੇ ਫੈਸਲਾ ਲਓ। ਜਿਹੜੀਆਂ ਜਿਹੜੀਆਂ ਕਿਸਮਾਂ ਪ੍ਰਚਲਿਤ ਕਿਸਮਾਂ ਨੇ ਤੇ ਉਹਨਾਂ ਨੂੰ ਇਹ ਲਓ। ਕੁਝ ਕਿਸਮਾਂ ਹਾਈਬ੍ਰਿਡ ਦੀਆਂ ਪ੍ਰਚਲਿਤ ਕਹਿ ਰਹੇ ਨੇ, ਜਿਨ੍ਹਾਂ ਨੂੰ ਸੈਂਟਰ ਸਰਕਾਰ ਦੇ ਵੱਲੋਂ ਪ੍ਰਵਾਨਗੀ ਦਿੱਤੀ ਹੋਈ ਹੈ, ਪਰ ਇਸ ਵੇਲੇ ਇਸ ਤਰ੍ਹਾਂ ਦੀ ਕੋਈ ਲਿਸਟ ਜ਼ਿਮੀਂਦਾਰਾਂ ਕੋਲੇ ਨਹੀਂ ਹੈਗੀ ਬਈ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗ ਸਕੇ ਵੀ ਹਾਈਬ੍ਰਿਡ ਕਿਸਮਾਂ, ਆਹ ਜਿਹੜੀਆਂ ਕਿਸਮਾਂ ਪੰਜਾਬ ਸਰਕਾਰ ਨੇ ਪ੍ਰਵਾਨਿਤ ਕੀਤੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਦੀ ਕਿਸੇ ਕੋਲੇ ਹਾਲੇ ਕੋਈ ਲਿਸਟ ਨਹੀਂ। ਸੋ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।